ਪਹਿਲਾਂ ਅ, ਸਾਰੀ ਆਈ ਹੋਈ ਸੰਗਤ ਨੂੰ ਤੇ ਸਾਡੇ ਜਿੰਨੇ ਵੀ ਅ, ਮੋਤਬਰ ਸੱਜਣ ਨੇ ਇੱਥੋਂ ਦੇ, ਇਸ ਰੋਡ ਦੇ, ਇਸ ਏਰੀਏ ਦੇ, ਇਸ ਹਲਕੇ ਦੇ, ਸਾਡੇ ਸਰਪੰਚ ਸਾਹਿਬਾਨ ਸਾਰੇ ਇੱਥੇ ਪਹੁੰਚੇ ਨੇ ਤੇ ਮੈਂ ਉਹਨਾਂ ਨੂੰ ਸਾਰਿਆਂ ਨੂੰ ਜੀ ਆਇਆਂ ਆਖਦਾ, ਵਧਾਈ ਵੀ ਦਿੰਦਾ, ਮੁਬਾਰਕਬਾਦ ਵੀ ਦਿੰਦਾ। ਤੇ ਜਿਹੜੀ ਬੜੀ ਦੇਰ ਤੋਂ ਮੰਗ ਸੀ ਇਹ ਰੋਡ ਦੀ, ਜਿਹੜੀ Hoshiarpur to Mengrawal to Kot Patial to Himachal boundary, ਜਿਹੜੀ ਪੂਰੀ ਲੈਂਥ ਹੈਗੀ, ਸਟ੍ਰੈਚ ਹੈਗੀ ਹੈ, ਤਕਰੀਬਨ ਸਾਢੇ ਛੱਬੀ ਕਿਲੋਮੀਟਰ ਦੀ ਲੈਂਥ ਹੈਗੀ ਹੈ ਤੇ ਇਹਦੀ ਕੁੱਲ ਲਾਗਤ ਜਿਹੜੀ ਸੜਕ ਬਣਾਉਣ ਦੀ ਜਿਹੜੀ ਹੈਗੀ ਅੱਠ ਕਰੋੜ ਚਾਲੀ ਲੱਖ ਦੀ ਹੈਗੀ ਹੈ ਤੇ ਉਹ ਪਾਸ ਹੋ ਚੁੱਕੀ ਹੈ। ਅੱਜ ਅਸੀਂ ਉਹ ਕੰਮ ਵੀ ਅਲਾਟ ਹੋ ਗਿਆ। ਅੱਜ ਅਸੀਂ ਆਪਾਂ ਉਹਦਾ ਫਾਊਂਡੇਸ਼ਨ ਸਟੋਨ, ਨੀਂਹ ਪੱਥਰ ਵੀ ਰੱਖਤਾ ਹੈਗਾ। ਪਹਿਲਾਂ ਅਸੀਂ ਇੱਕ ਪਟਿਆਲ ਪਿੰਡ ਰੱਖ ਕੇ ਆਏ ਸੀ ਤੇ ਹੁਣ ਅਸੀਂ ਭਾਗੋਵਾਲ ਪਹੁੰਚੇ ਹਾਂ। ਤੇ ਇਹਦੇ ਚ ਮੈਂ ਦੱਸਣਾ ਚਾਹੂੰਗਾ ਕਿ ਜਿਹੜੀ ਕੁੱਲ ਜਿਹੜੀ ਲਾਗਤ ਅੱਠ ਕਰੋੜ ਚਾਲੀ ਲੱਖ ਦੀ ਹੈਗੀ, ਬਣਵਾਈ ਦੀ ਵੀ ਹੈਗੀ ਆ ਤੇ ਇਹਦੇ ਵਿੱਚ ਜਿਹੜਾ ਤਿੰਨ ਸਾਲ ਦਾ ਮੇਨਟੇਨੈਂਸ ਪੀਰੀਅਡ ਵੀ ਹੈਗਾ, ਉਹਦਾ ਰੱਖ ਰਖਾਅ ਉਹ ਵੀ ਠੇਕੇਦਾਰ ਸਾਹਿਬ ਨੇ ਕਰਨਾ ਹੈਗਾ, ਉਹ ਵਿੱਚ ਇਨਕਲੂਡਡ ਹੈਗਾ। ਤੇ ਇਹਦੇ ਵਿੱਚ ਤਿੰਨ ਕੋਜ਼ਵੇ ਨੇ, ਡੂੰਗੀ ਚੋਈ ਦਾ ਹੈਗਾ, ਮੈਂਗਰੋਵਾਲ ਦਾ, ਮਲੋਟ ਦਾ, ਤੇ ਜਿਹੜੀ ਰਿਟੇਨਿੰਗ ਵਾਲ ਜਿਹੜੀ ਪਟਿਆਲ ਪਿੰਡ ਨੂੰ ਅਸੀਂ ਜਾਈਦਾ ਹੈਗਾ, ਉਹ ਕਾਫੀ ਉਹਦੀ ਬਰਸਾਤਾਂ ਦੇ ਨਾਲ ਦਿੱਕਤ ਆ ਜਾਂਦੀ ਸੀ, ਉਹਦਾ ਵੀ ਸਾਰਾ ਕੰਮ ਹੋਣ ਜਿਹੜਾ ਹੋਣ ਹੋਏਗਾ, ਜਿਹਦੀ ਲੰਬਾਈ ਤੀਹ ਮੀਟਰ ਤੇ ਜਿਹੜੀ ਹਾਈਟ ਉਹਦੀ ਦਸ ਪੁਆਇੰਟ ਛੇ ਪੰਜ ਮੀਟਰ ਹੈਗੀ ਆ। ਤੇ ਜਿਹੜੀ ਥਿਕਨੈਸ ਹੋਣੀ ਆ ਲੁੱਕ ਦੀ ਜਿਹੜੀ ਪੈਣੀ ਹੈਗੀ, ਉਹ ਤੀਹ ਮਿਲੀਮੀਟਰ ਦੀ ਹੈਗੀ। ਨਾਰਮਲੀ ਲਿੰਕ ਰੋਡ ਵਿੱਚ ਵੀਹ ਮਿਲੀਮੀਟਰ ਦੀ ਪੈਂਦੀ ਹੁੰਦੀ ਤੇ ਇਹਦੀ ਤੀਹ ਮਿਲੀਮੀਟਰ ਥਿਕਨੈਸ ਹੋਣੀ ਹੈ। ਇੱਕ ਵਧੀਆ ਨਵੇਂ ਤਰੀਕੇ ਨਾਲ ਇੱਕ ਸੜਕ ਤਿਆਰ ਹੋਏਗੀ ਤੇ ਮੈਂ ਸਾਰੇ ਲੋਕਾਂ ਦਾ ਧੰਨਵਾਦ ਕਰਦਾ, ਵਧਾਈ ਵੀ ਦਿੰਦਾ ਤੇ ਸਭ ਤੋਂ ਵੱਡਾ ਧੰਨਵਾਦ ਸਾਡੇ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ, ਜਿਨ੍ਹਾਂ ਨੇ ਕਿ ਸਾਡੇ ਹਲਕੇ ਲਈ, ਖਾਸ ਕਰਕੇ ਕੰਢੀ ਏਰੀਏ ਲਈ, ਕਦੀ ਵੀ ਜਦੋਂ ਵੀ ਅਸੀਂ ਉਹਨਾਂ ਕੋਲ ਜਾਈਏ, ਕਿਸ ਪਰਪਸ ਲਈ ਵੀ ਜਾਈਏ, ਕੋਈ ਕੰਮ ਲਈ ਜਾਈਏ, ਕਿਸੇ ਵੀ ਫੰਡਸ ਲਈ ਜਾਈਏ, ਉਹਨਾਂ ਉਹਨਾਂ ਵੱਲੋਂ ਸਾਨੂੰ ਕਦੀ ਨਾ ਨਹੀਂ ਹੋਈ। ਤੇ ਇਹਦੇ <coughs> ਜਿੱਦਾਂ ਕਿ ਇਹ ਪ੍ਰੋਜੈਕਟ ਇਹ ਅੱਠ ਕਰੋੜ ਚਾਲੀ ਲੱਖ ਦਾ ਹੈਗਾ, ਇਸ ਤਰ੍ਹਾਂ ਜਿਹੜਾ ਮੈਂਗਰੋਵਾਲ ਦਾ ਪੁਲ ਹੈਗਾ, ਤਖਣੀ ਤੋਂ ਆਪਾਂ ਕ੍ਰਾਸ ਕਰੀਦਾ ਆਪਾਂ, ਉਹ ਵੀ ਕਾਫੀ ਦੇਰ ਤੋਂ ਇਲਾਕੇ ਦੀ ਮੰਗ ਸੀ, ਉਹ ਵੀ ਪਾਸ ਹੋ ਚੁੱਕਿਆ ਸੱਤ ਕਰੋੜ ਦੀ ਲਾਗਤ ਨਾਲ। ਉਹ ਵੀ ਉਹਦਾ ਡਿਜ਼ਾਈਨ ਦਾ ਕੰਮ ਚੱਲ ਰਿਹਾ ਹੈਗਾ। ਜਦੋਂ ਵੀ ਡਿਜ਼ਾਈਨ ਸਾਰਾ ਫਾਈਨਲਾਈਜ਼ ਹੋਵੇ ਮਹਿਕਮੇ ਵੱਲੋਂ, ਇੰਜੀਨੀਅਰ ਵੱਲੋਂ, ਟੈਕਨੀਕਲ ਟੀਮ ਵੱਲੋਂ, ਤੇ ਉਹਦਾ ਵੀ ਅਸੀਂ ਉਹਦਾ ਨੀਂਹ ਪੱਥਰ ਰੱਖ ਕੇ ਅਸੀਂ ਉਹਦਾ ਵੀ ਕੰਮ ਸ਼ੁਰੂ ਕਰਾ ਦਾਂਗੇ। ਤੇ ਸਾਡੀ ਇਹੀ ਅਹ, ਸਾਡੇ ਮਨ ਦੀ ਇੱਛਾ ਕਿ ਜਦੋਂ ਵੀ ਅਸੀਂ ਪਿੰਡਾਂ 'ਚ ਜਾਈਦਾ ਸੀ, ਮਤਲਬ ਜਦੋਂ ਕੰਪੇਨ ਦੌਰਾਨ ਇਹਨਾਂ ਪਿੰਡਾਂ 'ਚ, ਖਾਸ ਕਰ ਕੰਢੀ ਏਰੀਆ ਦੇ ਪਿੰਡਾਂ 'ਚ ਲੋਕਾਂ ਦੀ ਇਹੀ ਮੰਗ ਸੀ ਕਿ ਜਿਹੜੀ ਸਾਡੀ ਕਨੈਕਟੀਵਿਟੀ ਹੈਗੀ ਰੋਡ ਦੀ ਚਾਹੇ ਹੋਵੇ, ਚਾਹੇ ਪੁਲੀਆਂ ਦੀ ਹੋਵੇ, ਚਾਹੇ ਸੜਕਾਂ ਦੀ ਹੋਵੇ, ਉਹ ਸਾਡੀ ਉਹ ਬੜੀ ਹਾਲਾਤ ਮਾੜੇ ਨੇ ਤੇ ਅਸੀਂ ਇਸ ਨੂੰ ਮੋਹਰੇ ਰੱਖਦੇ, ਮੁੱਖ ਰੱਖਦੇ ਹੋਏ, ਤਰਜੀਹ ਦਿੰਦੇ ਹੋਏ ਸ- ਤਕਰੀਬਨ ਮੈਂ ਕਹਿ- ਕਹੂੰਗਾ ਕਿ ਮੈਨੂੰ ਬੜੀ ਖੁਸ਼ ਹੋ ਖੁਸ਼ੀ ਹੋ ਰਹੀ, ਮਾਣ ਹੋ ਰਿਹਾ ਕਿ ਅਸੀਂ ਆਪਾਂ ਕੋਈ ਵੀ ਕੰਢੀ ਏਰੀਆ ਜਿਹੜੀ ਸੜਕ ਹੈ, ਉਹ ਅਸੀਂ ਆਪਾਂ ਉਹ ਰਹਿਣ ਨਹੀਂ ਦੇਣੀ। ਤੇ ਮੈਂ ਇਸ ਲਈ ਮੈਂ ਸਾਰਿਆਂ ਦਾ ਧੰਨਵਾਦ, ਇੱਕ ਵਾਰੀ ਸਾਰਿਆਂ ਨੂੰ ਬਹੁਤ ਬਹੁਤ ਵਧਾਈ, ਮੁਬਾਰਕਬਾਦ ਦਿੰਦਾ।
ਸਰ।